ਸ਼ਹਿਰ ਵਾਸੀਆਂ ਨੂੰ ਭਗਵਾਨ ਸ਼੍ਰੀ ਖਾਟੂ ਸ਼ਾਮ ਜੀ ਦੇ ਚਰਨਾਂ ਨਾਲ ਜੋੜਨ ਦੇ ਲਈ Ludhiana ਦੇ ਸ਼੍ਰੀ ਦੁਰਗਾ ਮਾਤਾ ਮੰਦਿਰ ਫੇਜ਼ 1 ਦੁੱਗਰੀ ਅਰਬਨ ਅਸਟੇਟ ਤੋਂ ਸ਼੍ਰੀ ਬਾਲਾਜੀ ਸੇਵਾ ਸਮਿਤੀ ਦੇ ਮੁੱਖ ਸੇਵਾਦਾਰ ਪੰਕਜ ਸਚਦੇਵਾ ਦੀ ਅਗਵਾਈ ਹੇਠ ਬੱਸ ਹੈ ਜਿਹੜੀ ਸ਼੍ਰੀ ਖਾਟੂ ਸ਼ਾਮ ਜੀ ਦੇ ਦਰਸ਼ਨ ਦੇ ਲਈ ਰਵਾਨਾ ਕੀਤੀ ਗਈ। ਬੱਸ ਨੂੰ ਹਰੀ ਝੰਡੀ ਦੇਣ ਦੇ ਲਈ ਹਲਕਾ ਵਿਧਾਇਕ ਕੁਲਵੰਤ ਸਿੰਘ ਸਿੱਧੂ, ਸਮਾਜ ਸੇਵੀ ਚੇਤਨ ਬਵੇਜਾ ਵਿਸ਼ੇਸ਼ ਤੌਰ ਤੇ ਪਹੁੰਚੇ। ਮੀਡੀਆ ਨਾਲ ਗੱਲਬਾਤ ਵੀ ਕੀਤੀ ਗਈ।
ਸ਼ਾਮ, ਜੈ ਸ਼੍ਰੀ ਬਾਲਾ ਜੀ। ਮੈਂ ਹੈਪੀ ਸਚਦੇਵਾ, ਸ਼੍ਰੀ ਬਾਲਾ ਸੇਵਾ ਸਮਿਤੀ ਤੋਂ। ਸਾਡੀ ਇਹ 44ਵੀਂ ਯਾਤਰਾ ਸ਼੍ਰੀ ਬੜੀ ਧੂਮਧਾਮ ਨਾਲ ਸ਼੍ਰੀ ਖਾਟੂ ਸ਼ਾਮ ਸਾਲਾਸਰ ਜਾ ਰਹੀ ਹੈ। ਅਸੀਂ ਸੰਗਤ ਅੱਗੇ ਇਹੀ ਗੁਜ਼ਾਰਿਸ਼ ਕਰਾਂਗੇ ਕਿ ਵੱਧ ਚੜ੍ਹ ਕੇ ਹਿੱਸਾ ਲਿਆ ਕਰੋ ਔਰ ਸਾਡੇ ਨਾਲ ਸਾਥ ਦਿਆ ਕਰੋ।
ਕਿੰਨੇ ਦਿਨਾਂ ਦਾ ਰੂਟ ਆ, ਕਿ ਕਦੋਂ?
ਇਹ ਹਰ ਮਹੀਨੇ ਸ਼ੁੱਕਰਵਾਰ ਨੂੰ ਜਾਂਦੀ ਹੈ ਜੀ, ਫੋਰਥ ਸੈਟਰਡੇ, ਔਰ ਸ਼ੁੱਕਰਵਾਰ ਰਾਤੀ ਜਾਂਦੀ ਹੈ, ਸ਼ਨੀਵਾਰ ਸਵੇਰੇ ਖਾਟੂ ਸ਼ਾਮ ਪਹੁੰਚਦੀ ਹੈ। ਸੰਡੇ, ਮੰਡੇ ਸਵੇਰੇ ਅਸੀਂ ਸਵੇਰੇ 5 ਵਜੇ ਇੱਥੇ ਲੁਧਿਆਣੇ ਵਾਪਸ ਆ ਜਾਂਦੇ।
ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਯਾਤਰੀਆਂ ਦੇ ਲਈ?
ਦੇਖੋ ਜੀ, ਇਹ ਤਾਂ ਸਾਰੀ ਸੰਗਤ ਹੀ ਦੱਸ ਸਕਦੇ ਜੀ। ਆਪਣੇ ਵੱਲੋਂ ਤਾਂ ਬਹੁਤ ਵਧੀਆ ਕਰੀਦਾ, ਮਤਲਬ ਸਾਰਾ ਖਾਣ ਪੀਣ, ਰਹਿਣ ਸਹਿਣ ਸਾਰਾ। ਲਾਸਟ ਜਿਹੜਾ ਸਾਡਾ ਡਿਨਰ ਹੁੰਦਾ, ਉਹ 5 ਸਟਾਰ ਹੋਟਲ ਕੁਬੇਰ ਇੰਟਰਨੈਸ਼ਨਲ ਦੇ ਵਿੱਚ ਹੈਗਾ, ਰਾਜਸਥਾਨ ਦੇ ਵਿੱਚ। ਉਹ ਮੰਨਿਆ ਪਰਮੰਨਿਆ ਇੱਕ ਵਰਲਡ ਫੇਮਸ ਹੋਟਲ ਹੈ, ਜਿਹੜਾ ਮਰਜ਼ੀ ਜਿੱਥੇ ਮਰਜ਼ੀ ਚੈੱਕ ਕਰ ਲਓ ਤੁਸੀਂ।
ਅੱਜ ਦੁੱਗਰੀ ਵਿਖੇ ਸ਼੍ਰੀ ਦੁਰਗਾ ਮਾਤਾ ਮੰਦਿਰ ਤੋਂ ਸਾਡੇ ਹੈਪੀ ਜੀ ਪੰਕਜ ਸਚਦੇਵਾ ਦੀ ਅਧਿਅਕਸ਼ਤਾ ਦੇ ਵਿੱਚ ਜਿਹੜੀ ਖਾਟੂ ਸ਼ਾਮ ਜੀ ਦੀ ਯਾਤਰਾ ਜਾ ਰਹੀ ਹੈ, 44ਵੀਂ ਬੱਸ ਯਾਤਰਾ, ਇਹ ਹਾਰੇ ਕਾ ਸਹਾਰਾ ਖਾਟੂ ਸ਼ਾਮ ਹਮਾਰਾ। ਅੱਜ ਸਾਰੇ ਭਗਤਾਂ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਦੀ ਲਹਿਰ ਹੈ ਕਿ ਰਾਤੀ ਅੱਜ ਜਾ ਰਹੇ ਆ, 3 ਦਿਨ ਵਾਸਤੇ ਯਾਤਰਾ ਕਰਨਗੇ ਉੱਥੇ। ਸਾਰਾ ਇਹਨਾਂ ਦਾ ਉੱਥੇ ਰਹਿਣ ਦਾ ਪ੍ਰਬੰਧ, ਖਾਣ ਪੀਣ ਦਾ ਪ੍ਰਬੰਧ ਜਿਹੜਾ ਹੈ, ਇਹਨਾਂ ਵੱਲੋਂ ਕੀਤਾ ਗਿਆ ਵਾ। ਤੇ ਸਨਾਤਨ ਧਰਮ ਦਾ ਜਿਹੜਾ ਪ੍ਰਚਾਰ ਕਰਨਾ, ਧਰਮ ਜਿਹੜਾ ਵਾ ਸਾਡਾ ਕਰਮ ਹੈ, ਸਾਡੀ ਸੇਵਾ ਵਾ। ਹਰ ਹਿੰਦੂ ਦਾ ਫਰਜ਼ ਬਣਦਾ ਹੈ ਕਿ ਆਪਣੇ ਧਰਮ ਦਾ ਪ੍ਰਚਾਰ ਕਰੇ। ਹਰ ਧਰਮ ਦੇ ਵਿਅਕਤੀ ਦਾ ਫਰਜ਼ ਬਣਦਾ ਆਪਣੇ ਧਰਮ ਦਾ ਪ੍ਰਚਾਰ ਕਰੇ। ਜਿਸ ਤਰੀਕੇ ਦੇ ਨਾਲ ਹੈਪੀ ਜੀ ਆਪਣੇ ਧਰਮ ਦਾ ਪ੍ਰਚਾਰ ਕਰ ਰਹੇ ਆ, ਦੇਖ ਕੇ ਸਾਨੂੰ ਖੁਸ਼ੀ ਹੁੰਦੀ ਹੈ। ਹਰ ਵਿਅਕਤੀ ਨੂੰ ਆਪਣੇ ਧਰਮ ਦਾ ਜਿਹੜਾ ਪ੍ਰਚਾਰ ਕਰਨਾ ਚਾਹੀਦਾ, ਇਸੇ ਤਰੀਕੇ ਦੇ ਨਾਲ ਆਪਣੇ ਧਰਮ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਸ਼ਾਮ। ਮੈਂ ਬਾਬਾ ਖਾਟੂ ਸ਼ਾਮ ਜੀ ਦੀ ਯਾਤਰਾ ਜਿਹੜੀ ਸਾਡੇ ਹੈਪੀ ਜੀ ਵੱਲੋਂ 44ਵੀਂ ਯਾਤਰਾ ਇੱਥੋਂ ਰਵਾਨਾ ਕਰਦੇ ਹੋਏ ਖੁਸ਼ੀ ਮਹਿਸੂਸ ਕਰਦਾ ਤੇ ਬਾਬਾ ਜੀ ਦੇ ਚਰਨਾਂ 'ਚ ਨਮਨ ਕਰਦਾ, ਇਹ ਅਰਦਾਸ ਕਰਦਾ, ਜਿੰਨੀ ਸੰਗਤ ਤੁਹਾਡੇ ਦਰ ਤੇ ਆ ਰਹੀ ਹੈ, ਸਭ ਦੀਆਂ ਝੋਲੀਆਂ ਭਰ ਕੇ ਭੇਜੀਂ, ਜੋ ਇਹਨਾਂ ਦੀਆਂ ਮਨੋਕਾਮਨੀਆਂ ਜਿਹੜੀਆਂ ਪੂਰੀਆਂ ਕਰੀਂ ਤੇ ਹੈਪੀ ਜੀ ਤੇ ਉਹਨਾਂ ਦੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਰੱਖੀਂ, ਕਿਉਂਕਿ ਇੰਨੀ ਸੰਗਤ ਨੂੰ ਇੱਕ ਸਾਥ ਯਾਤਰਾ ਤੇ ਲੈ ਕੇ ਜਾਣਾ ਮੈਂ ਸਮਝਦਾ ਵੀ ਬਹੁਤ ਵੱਡਾ ਪੁੰਨ ਅਤੇ ਪਰਉਪਕਾਰ ਦਾ ਕੰਮ ਹੈ। ਇਹਨਾਂ ਦਾ ਇਹ ਪੁੰਨ ਭਗਵਾਨ ਆਪਣੇ ਲੇਖੇ ਲਾਵੇ।
ਇਹ ਯੂਥ ਨੂੰ ਅੱਗੇ ਆਉਣਾ ਚਾਹੀਦਾ ਜਿਹੜੇ ਅੱਜ ਕੱਲ੍ਹ ਨਸ਼ੇ 'ਚ।
ਬਿਲਕੁਲ, ਨਸ਼ੇ ਨੂੰ ਠੱਲ੍ਹ ਪਾਉਣ ਲਈ ਨੌਜਵਾਨਾਂ ਨੂੰ ਉਹਨਾਂ ਦਾ ਧਿਆਨ ਹੋਰ ਪਾਸੇ ਕੇਂਦਰਿਤ ਕਰਨਾ, ਚਾਹੇ ਖੇਡਾਂ ਵੱਲ ਹੋਵੇ, ਚਾਹੇ ਧਰਮ ਦੇ ਪਾਸੇ ਹੋਵੇ। ਮੈਂ ਸਮਝਦਾ ਵੀ ਹੈਪੀ ਜੀ ਨੂੰ ਮੈਂ ਕਹੂੰਗਾ ਵੀ ਇੱਕ ਯਾਤਰਾ ਨੌਜਵਾਨਾਂ ਦੀ ਇਕੱਲਿਆਂ ਦੀ ਜਿਹੜੀ ਹੈ ਉਹ ਖਾਟੂ ਸ਼ਾਮ ਬਾਬਾ ਜੀ ਦੇ ਲੈ ਕੇ ਜਾਣ, ਤਾਂ ਕਿ ਇੱਕ ਵੱਖਰਾ ਮੈਸੇਜ ਜਾਵੇ ਵੀ ਪੰਜਾਬ ਦੀ ਜਵਾਨੀ ਨੂੰ ਸੰਭਾਲਣ ਦੇ ਵਿੱਚ ਇਹ ਸਮਾਜ ਸੇਵੀ ਸੰਸਥਾਵਾਂ ਵੀ ਕਿਸੇ ਗੱਲੋਂ ਪਿੱਛੇ ਨਹੀਂ।
ਜੈ ਸ਼੍ਰੀ ਸ਼ਾਮ ਜੀ।
ਸਾਡਾ ਹੈਪੀ ਦੋਸਤ ਜਿਹੜਾ ਬਹੁਤ ਨਿਰਾਲਾ ਦੋਸਤ ਹੈ ਜੀ। ਇਸ ਬੰਦੇ ਨੇ ਜੋ ਕਰ ਸਕਦਾ, ਸਾਨੂੰ ਲੱਗਦਾ ਨਹੀਂ ਕਿ ਅਸੀਂ ਕਰ ਪਾਵਾਂਗੇ। ਇੰਨੀ ਮਿਹਨਤ ਨਾਲ ਇਹ ਪ੍ਰਭੂ ਦੀ ਸੇਵਾ ਕਰਦਾ। ਸਾਡਾ ਤਾਂ ਇਹਨੂੰ ਆਸ਼ੀਰਵਾਦ ਆ ਕਿ ਅਸੀਂ ਪਹਿਲੋਂ ਤਾਂ ਇਹਦਾ ਸਾਥ ਘੱਟ ਦਿੰਦੇ ਹੁੰਦੇ ਸੀ। ਸਾਨੂੰ ਲੱਗਦਾ ਸੀ ਯਾਰ ਇਹ ਸਾਡੇ ਨਾਂ ਨੂੰ ਕਿਤੇ ਖਰਾਬ ਨਾ ਕਰੇ ਮੰਦਰ ਦੇ, ਲੇਕਿਨ ਅੱਜ ਇਸ ਮੰਦਰ ਦੇ ਨਾਂ ਨੂੰ ਬਹੁਤ ਉੱਚਾ ਕਰਤਾ ਵਾ। ਇੱਥੋਂ ਇੱਕ ਬੱਸ ਨਹੀਂ, ਤਿੰਨ ਤਿੰਨ ਸੰਸਥਾਵਾਂ ਬੱਸਾਂ, ਇਹਨਾਂ ਦੇ ਚੇਲੇ ਵੀ ਜਿਹੜੇ ਆ ਉਹ ਵੀ ਬੱਸਾਂ ਦੀ ਯਾਤਰਾ ਲਿਆਉਣ ਲੱਗ ਪਏ ਨੇ।
ਤੁਹਾਡਾ ਆਸ਼ੀਰਵਾਦ।
ਤੇ ਕਿਉਂਕਿ ਇਹਨੂੰ ਮਾਣ ਹੋਣਾ ਚਾਹੀਦਾ ਹੈਪੀ ਜੀ ਕਿ ਤੁਹਾਡੀ ਟੀਮ ਦੇ ਸਦੱਸਿਆ ਨੇ, ਕੋਈ ਵੀ ਟੀਮ ਦਾ ਖਾਟੂ ਸ਼ਾਮ ਦੀ ਯਾਤਰਾ ਲੈ ਕੇ ਜਾ ਰਹੇ ਨੇ, ਤੁਹਾਡੇ ਤੋਂ ਹੀ ਸ਼ਾਖਾਵਾਂ ਨਿਕਲੀਆਂ ਨੇ।
ਸਾਨੂੰ
ਇਸ ਲਈ ਤੁਸੀਂ ਇਹ ਦੇਖੋ ਕਿ ਪ੍ਰਮਾਤਮਾ ਦੀ ਤੁਹਾਡੇ ਤੇ ਕਿਰਪਾ ਹੋਈ ਆ ਕਿ ਤੁਸੀਂ ਜੋ ਕਨ੍ਹਈਆ ਮਿੱਤਲ ਜੀ ਦਾ ਪ੍ਰੋਗਰਾਮ ਕਰਾਇਆ ਉਹ ਅਦਭੁਤ ਸੀ।
Thank you.
ਔਰ ਮੈਨੂੰ ਲੱਗਦਾ ਕਿ ਐਮਐਲਏ ਸਾਹਿਬ ਇਸ ਵਾਰੀ ਤੁਹਾਨੂੰ ਸਪੋਰਟ ਕਰਨਗੇ, ਅਸੀਂ ਵੀ ਤੁਹਾਨੂੰ ਸਪੋਰਟ ਕਰਾਂਗੇ। ਫਿਰ ਉਹਨੂੰ ਕਰਾਓ ਜੀ। ਜੈ ਸ਼੍ਰੀ ਖਾਟੂ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।